ਡੇਜ਼ੀ, ਓ ਮੇਰੇ ਪੁੱਤ, ਹਾਂ ਦੱਸੋ ਕਿਹੜੀ ਗੱਲੋਂ, ਕਿਹੜੀ ਗੱਲੋਂ ਹੌਂਕੀ ਜਾਂਦਾ, ਕਿਹੜੀ ਗੱਲੋਂ ਹੌਂਕਦਾ? ਹੂੰ ਇਹ ਹੈ ਜੀ ਸਾਡੀ ਡੇਜ਼ੀ, ਬਹੁਤ ਹੀ ਕਿਊਟ ਹੈ ਤੇ ਬਹੁਤ ਹੀ ਪਿਆਰੀ ਹੈ। ਸੋ ਮੈਂ ਅੱਜ ਇਹਦੇ ਨਾਲ ਤੁਹਾਨੂੰ ਕਿਉਂ ਇੰਟਰੋਡਿਊਸ ਕਰਾ ਰਹੀ ਹਾਂ, ਇਹ ਵੀਡੀਓ ਪਾਉਣ ਦਾ ਮੇਰਾ ਮਤਲਬ ਕੀ ਹੈ ਕਿ ਇਨਸਾਨਾਂ ਨਾਲੋਂ ਕਹਿੰਦੇ ਨਾ ਵੀ ਜਾਨਵਰ ਪਾਲ ਲਓ, ਕਿਉਂਕਿ ਇਹ ਬਹੁਤ ਲਾਇਲ ਹੁੰਦੇ ਨੇ। ਇਹ ਸਿਰਫ ਤੁਹਾਡੇ ਪਿਆਰ ਦੇ ਭੁੱਖੇ ਆ, ਤੁਹਾਡੇ ਤੋਂ ਅਟੈਂਸ਼ਨ ਮੰਗਦੇ ਆ। ਤੁਸੀਂ ਇੱਕ ਰੋਟੀ ਪਾਉਂਗੇ ਨਾ ਤੇ ਇਹ ਫਿਰ ਤੁਹਾਡੀ ਵਫਾਦਾਰੀ ਕਰਨਗੇ ਔਰ ਐਡੇ ਲਾਇਲ ਹੁੰਦੇ ਆ ਤੁਹਾਡੇ ਲਈ। ਇੱਕ ਫੈਕਟ ਮੈਂ ਤੁਹਾਨੂੰ ਹੋਰ ਦੱਸਦੀ ਆ, ਜੇ ਕਿਸੇ ਨੂੰ ਡਿਪਰੈਸ਼ਨ ਆ, ਟੈਨਸ਼ਨ ਆ, ਤੁਸੀਂ ਕੰਮ ਤੋਂ ਅੱਕੇ ਹੋ, ਤੁਹਾਡੀ ਲਾਈਫ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ, ਤਾਂ ਤੁਸੀਂ ਦਵਾਈਆਂ ਖਾ ਰਹੇ ਹੋ ਡਾਕਟਰਾਂ ਤੋਂ ਲੈ ਲੈ ਕੇ, ਮਹੀਨਾ ਦਵਾਈ ਖਾ ਲਈ, ਛੇ ਮਹੀਨੇ ਦਵਾਈ ਖਾ ਲਈ ਕਿ ਤੁਸੀਂ ਤੇ ਉਹ ਓਨਾ ਟਾਈਮ ਹੀ ਆ, ਫਿਰ ਤੁਹਾਨੂੰ ਦਵਾਈਆਂ ਦੀ ਆਦਤ ਪੈ ਜਾਣੀ ਆ। ਸੋ ਜ਼ਿੰਦਗੀ ਬਹੁਤ ਸੋਹਣੀ ਆ, ਉਹਨੂੰ ਖਰਾਬ ਨਾ ਕਰੋ। ਜੇ ਕੋਈ ਟੈਨਸ਼ਨ ਡਿਪਰੈਸ਼ਨ ਆ ਨਾ, ਸਭ ਤੋਂ ਸੌਖਾ ਤਰੀਕਾ ਪਤਾ ਕੀ ਆ? ਇਹ dog ਪਾਲ ਲਓ। ਇਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਰੱਬ ਦੇ ਜੀ ਨੇ। ਸੋ ਬਹੁਤ ਚੰਗਾ ਲੱਗਦਾ, ਤੁਸੀਂ ਇੱਕ ਵਾਰੀ ਚੀਜ਼ ਕਰਕੇ ਵੇਖਿਓ, ਇਹਨਾਂ ਨਾਲ ਨਾ ਤੁਸੀਂ ਖੇਡਣ ਲੱਗ ਜਾਓਗੇ, ਬਚਪਨਾ ਆਜੂ ਤੁਹਾਡੇ ਅੰਦਰ, ਹਨਾ, ਸਾਰੀ ਟੈਨਸ਼ਨਾਂ ਭੁੱਲ ਕੇ ਤੁਸੀਂ ਇੱਕ ਪਾਸੇ ਰੱਖ ਕੇ ਇਹਨਾਂ ਦੇ ਹੋ ਜਾਓਗੇ। ਸੋ ਇੱਕ ਕਹਾਣੀ ਮੈਨੂੰ ਯਾਦ ਆ, ਸੁਣੀ ਹੋਊਗੀ ਤੁਸੀਂ ਵੀ ਸ਼ਾਇਦ। ਕਹਿੰਦੇ ਜਿਹੜੀ ਇਹ ਰੋਟੀ ਸੀ ਨਾ ਸਾਨੂੰ ਇਹਨਾਂ ਨੇ, ਜਿਨ੍ਹਾਂ ਨੂੰ ਦਰਵੇਸ਼ ਕਹਿੰਦੇ ਆ ਅਸੀਂ ਇਹਨਾਂ ਨੂੰ, ਜਾਨਵਰਾਂ ਨੂੰ, ਇਹਨਾਂ ਨੇ ਸਾਨੂੰ ਦਵਾਈ ਸੀਗੀ, ਕਿਉਂਕਿ ਰੱਬ ਨੇ ਜਦੋਂ ਕਿਹਾ ਕਿ ਰੱਬ ਨੇ ਰੋਟੀ ਵੈਸੇ ਕੁੱਤੇ ਨੂੰ ਦਿੱਤੀ ਸੀ, ਤੇ ਕੁੱਤੇ ਨੇ ਕਿਹਾ ਕਿ ਮੇਰੇ ਕੋਲ ਤਾਂ ਹੱਥ ਪੈਰ ਨਹੀਂ ਹੈਗੇ, ਮੈਂ ਮਤਲਬ ਮੈਂ ਕੰਮ ਨਹੀਂ ਕਰ ਸਕਦਾ ਨਾ, ਵੀ ਮੈਂ ਨਾ ਬੋਲ ਸਕਦਾ ਨਾ ਮੈਂ ਬਣਾ ਸਕਦਾ, ਵੀ ਤੁਸੀਂ ਮੈਨੂੰ ਨਾ ਦਿਓ, ਮੈਂ ਤੁਸੀਂ ਇਹ ਇਨਸਾਨ ਨੂੰ ਦੇ ਦਿਓ। ਇਹ ਕਹਾਣੀਆਂ ਨੇ ਤੇ ਫੇਰ ਜਾ ਕੇ ਸਾਨੂੰ ਰੋਟੀ ਨਸੀਬ ਹੋਈ। ਤੁਹਾਨੂੰ ਪਤਾ ਜਦੋਂ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਤਾਂ ਜਦੋਂ ਘਰ ਦੇ ਵਿੱਚ ਰੋਟੀ ਬਣਦੀ ਹੁੰਦੀ ਸੀਗੀ ਤਾਂ ਸਭ ਤੋਂ ਪਹਿਲੀ ਰੋਟੀ ਕੁੱਤੇ ਨੂੰ ਪੈਂਦੀ ਹੁੰਦੀ ਸੀਗੀ, ਤੇ ਜਾਂ ਫਿਰ ਕਿਸੇ ਗਾਂ ਨੂੰ ਜਾਂ ਕਿਸੇ ਜਾਨਵਰ ਨੂੰ ਪਾ ਦਿੰਦੇ ਹੁੰਦੇ ਸੀਗੇ।
ਤਾਂ ਇਹਨਾਂ ਦਾ ਦਿੱਤਾ ਹੀ ਅਸੀਂ ਖਾਂਦੇ ਹਾਂ। ਬਹੁਤ ਦੁੱਖ ਲੱਗਦਾ ਜਦੋਂ ਲੋਕ ਜਾਨਵਰਾਂ ਨੂੰ ਇਸ ਤਰ੍ਹਾਂ ਕਰਦੇ ਆ, ਪਤਾ ਨਹੀਂ ਕਿਉਂ ਉਹਨਾਂ ਦੇ ਨਾਲ ਡਰਦੇ ਆ। ਇਹ ਵੀ ਤਾਂ ਰੱਬ ਦਾ ਰੂਪ ਨੇ, ਇਹਨਾਂ ਵਿੱਚ ਵੀ ਤਾਂ ਜਾਨ ਵੱਸਦੀ ਆ। ਸੋ ਇਹਨਾਂ ਨਾਲ ਕਿਉਂ ਐਂ ਕਰਨਾ, ਹਨਾ? ਇਹਨਾਂ ਦਾ ਤਾਂ ਕਿਸੇ ਨਾਲ ਕੋਈ ਵੈਰ ਵਿਰੋਧ ਹੀ ਨਹੀਂ ਹੈਗਾ। ਬਹੁਤ ਮਨ ਠੀਕ ਹੁੰਦਾ ਹੈ। ਤੁਸੀਂ ਦੇਖਿਓ ਸਹੀ ਇੱਕ ਚੀਜ਼ ਕਰਕੇ, ਜੇ ਤੁਹਾਨੂੰ ਕੋਈ ਸਟ੍ਰੈਸ ਆ ਨਾ, ਜੇ ਕੋਈ ਤੁਹਾਨੂੰ ਡਿਪਰੈਸ਼ਨ ਆ, ਤੁਸੀਂ ਜਾਂ ਤਾਂ ਕਿਸੇ ਛੋਟੇ ਬੱਚੇ ਨਾਲ ਖੇਡ ਲਿਓ, ਛੋਟਾ ਬੱਚਾ, ਤੇ ਜਾਂ ਤੁਸੀਂ ਆਪਦੇ ਘਰੇ dog ਰੱਖ ਲਓ। ਮੈਂ ਕਹਿੰਦੀ ਹਾਂ ਤੁਹਾਡੀ ਚਿੰਤਾ ਹੀ ਦੂਰ ਹੋ ਜਾਊ, ਦਵਾਈਆਂ ਸਾਰੀਆਂ ਚੱਕੀਆਂ ਜਾਣਗੀਆਂ। ਸੋ ਆਨੰਦ ਲਓ, ਜ਼ਿੰਦਗੀ ਬਹੁਤ ਸੋਹਣੀ ਆ। ਸੋ ਆਪਣਾ ਟਾਈਮ ਨਾ ਖਰਾਬ ਕਰੋ, ਹਨਾ, ਐਵੇਂ ਡਾਰਕ ਸਰਕਲ ਪਾ ਲਏ ਰੋ ਰੋ ਕੇ, ਖਾਣਾ ਪੀਣਾ ਬੰਦ ਕਰਤਾ, ਸਿਹਤ ਤੁਹਾਡੀ ਖਰਾਬ ਹੋ ਰਹੀ ਆ। ਮੰਨਦੇ ਹਾਂ ਕਿ ਹਿਊਮਨ ਨੇਚਰ ਹੈ, ਸਾਡੇ ਦਿਲ ਤੇ ਗੱਲਾਂ ਬਹੁਤ ਲੱਗਦੀਆਂ ਨੇਗੀਆਂ। ਅਸੀਂ ਕਿਸੇ ਕੰਮ ਦੌਰਾਨ ਜਾਂ ਕੋਈ ਵੀ ਸਾਡੇ ਨਾਲ ਹੁੰਦਾ ਤਾਂ ਅਸੀਂ ਉਹਨੂੰ ਦਿਲ ਤੇ ਲਾ ਲੈਂਦੇ ਹਾਂ, ਪਰ ਕਿੰਨਾ ਕੁ ਟਾਈਮ ਦਿਲ ਤੇ ਲਾ ਕੇ ਬੈਠੋਗੇ? ਆਪਦਾ ਨੁਕਸਾਨ ਕਰਾਉਂਗੇ ਨਾ। ਸੋ ਮੈਂ ਜਸਟ ਵੈਸੇ ਹੀ ਮੈਂ ਸੋਚਿਆ ਮੈਂ ਵੀ ਤੁਹਾਡੇ ਨਾਲ ਇੱਕ ਐਕਸਪੀਰੀਅੰਸ ਸ਼ੇਅਰ ਕਰਾਂ, ਕਿਉਂਕਿ ਮੇਰਾ ਤਾਂ ਬਹੁਤ ਗੁੱਡ ਐਕਸਪੀਰੀਅੰਸ ਆ ਇੱਦਾਂ। ਮੈਂ ਦਿਖਾਉਣੀ ਆ ਤੁਹਾਨੂੰ, ਡੇਜ਼ੀ ਆਏਗੀ। ਡੇਜ਼ੀ ਓਏ, ਹਾਂਜੀ ਆ ਜਾ ਮੇਰਾ ਪੁੱਤ। ਦੱਸੋ ਕਿੰਨੇ ਕਿਊਟ ਨੇ। ਸੋ ਪਿਆਰ ਕਰਿਆ ਕਰੋ ਜਾਨਵਰਾਂ ਨੂੰ ਵੀ, ਹਨਾ? ਇਹ ਤਰੀਕਾ ਅਪਣਾ ਕੇ ਵੇਖਿਓ, ਤੇ ਜੇ ਨਾ ਕੰਮ ਆਇਆ ਨਾ, ਮੈਨੂੰ ਕਮੈਂਟ ਕਰ ਦਿਓ, ਤੇ ਜੇ ਕੰਮ ਆ ਗਿਆ ਫਿਰ ਵੀ, ਤੇ ਵੀਡੀਓ ਵੀ ਸ਼ੇਅਰ ਕਰ ਦਿਓ। ਇਹ ਉਹ ਉਹਨਾਂ ਨੂੰ ਵੀਡੀਓ ਸ਼ੇਅਰ ਕਰੋ ਜਿਹੜੇ ਬਾਹਲੀ ਟੈਨਸ਼ਨ ਲੈਂਦੇ ਨੇ, ਡਿਪਰੈਸ਼ਨ 'ਚ ਰਹਿੰਦੇ ਨੇ, ਸ਼ਾਇਦ ਉਹਨਾਂ ਦੇ ਕੁਝ ਕੰਮ ਆ ਜਾਏ।